ਆਦੀਆਂ ਵਹਿਤਾਂ ਦਾ ਬੁਲਤ ਪ੍ਰੋਵੈਕਟ ਦੇ ਪ੍ਰੋਫੈਸ਼ਨਲ ਪੁਲਿਸਿੰਗ ਕਰਨ ਲਈ ਡੀਐਸਪੀ ਨਾਪਾ ਡੀਐਸਪੀ ਡੀ ਇੰਚਾਰਜ ਸਿਲੀਏ ਪਟਿਆਲਾ ਐਸਐਸਓ 파ਸੋ ਐਸਐਸਓ ਸਦਰ ਨਾਪਾ ਇਹਨਾਂ ਦੀ ਟੀਮ ਨੇ ਬੜਾ ਇਫੈਕਟਿਵਲੀ ਦੋ ਬਲਾਈਂਡ ਮਰਡਰ ਨੂੰ ਟ੍ਰੇਸ ਕੀਤਾ ਹੈ ਜੋ ਪਹਿਲਾ ਮਰਡਰ ਹੈ ਉਹ ਗੰਦਰਾਲਾ ਕਰੌੜ ਪਿੰਡ ਦੇ ਵਿੱਚ ਹੋਇਆ ਸੀਗਾ ਔਨ ਦਾ ਇੰਟਰਵੈਨਿੰਗ ਨਾਈਟ ਆਫ ਸ਼ੇਟ ਇਸ ਸਾਸਤ ਜੋ ਜੀ ਦੇ ਚ ਇਨਫੋਰਮੇਸ਼ਨ ਆਈ ਸੀ ਕਿ ਜਗਦੇਵ ਸਿੰਘ ਉਹ ਚੱਗੀ ਪਹਿਲਾਂ ਕਿਸੇ ਨੇ ਕਤਲ ਕਰਤਾ ਇਹ ਘਰ ਦੇ ਵਿੱਚ ਹੀ ਵਿੜੇ ਦੇ ਵਿੱਚ ਅ ਸਹੀ ਸਾਡੀ ਨਹੀਂ ਆ ਐਕਟਿੰਗ ਔਨ ਦੈਟ ਇਨਫੋਰਮੇਸ਼ਨ ਅਸੀ ਕੀਤਾ ਰਿਪੋਰਟ ਦੈਟ ਪੀਪੀਸੀ 62 ਬਾਸੋਂ ਦਾ ਇਨਸਰਵੋ ਦੇ ਆਈ ਕਿਸੇ ਦੇ ਤੱਕ ਇਹ ਡੂਰਿੰਗ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਇਹਦਾ ਕੋਈ ਝਗੜਾ ਚੱਲਦਾ ਸੀਗਾ ਨਰਿੰਦਰ ਸਿੰਘ ਫੌਜੀ ਨਾਲ ਤੇ ਇਹ ਕਾਫੀ ਅਪਸ਼ਰੋਧ ਜੋ ਉਹ ਬਰੇਤੇ ਕਹਿੰਦਾ ਸੀਗਾ ਕਾਫੀ ਵਾਰ ਇਹਨਾਂ ਦਾ ਝਗੜਾ ਹੋਇਆ ਹੈ ਤੇ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਬਿੱਤਕ ਦਾ ਜਿਹੜਾ ਸ਼ੋਕਰ ਹੈ ਉਹਦੀ ਡਿਟੇਲ ਸੀਗਾ ਉਹ ਧਮਕੀਆਂ ਵਗੈਰਾ ਜਿਹੜਾ ਗੁਰਿੰਦਰ ਸਿੰਘ ਫੌਜੀ ਨੂੰ ਦਿੰਦਾ ਰਹਿੰਦਾ ਸੀ ਤਾਂ ਜਿਸ ਦਿਨ 6 ਤਰੀਕ ਨੂੰ ਵੀ ਇਹਨਾਂ ਦਾ ਟਕਰਾਅ ਹੋਈ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਨਿਰਿੰਦਰ ਸਿੰਘ ਉਹ ਫੌਜੀ ਇਹਨਾਂ ਦੇ ਘਰ ਜਾਂਦਾ ਇੱਕ ਡਾਮ ਦੇ ਨਾਲ ਇੱਕ ਡੰਡਾ ਹੁੰਦਾ ਹੈਗਾ ਪਾਸ ਦਾ ਉਦੇ ਨਾਲ ਇਹਨੇ ਹਿੱਟ ਹੈਡ ਤੇ ਤੇ ਫੇਸ ਤੇ ਹਿੱਟ ਕਰਕੇ ਇਹਨੂੰ ਇੰਜਰ ਕਰਦਾ ਤੇ ਕੁੱਝ ਦੋਜ਼ ਇੰਜਰੀਜ਼ ਦੀ ਡੈਥ ਹੋ ਗਈ। ਤਾਂ ਬੜਾ ਇਫੈਕਟਿਵਲੀ ਜਿਹੜਾ ਹੈਗਾ ਪੁਲਿਸ ਨੇ ਟੈਕਨੀਕਲ ਤੇ ਹਿਊਮਨ ਇੰਡੈਂਟੈਂਸ ਯੂਜ਼ ਕਰਦੇ ਹੋਏ ਜਿਹੜਾ ਇਹ ਜਿਹੜਾ ਇਹਨੂੰ ਟ੍ਰੇਸ ਕੀਤਾ ਤੇ ਦੋ ਸ਼ਿਰੋ ਅਰੈਸਟ ਕਰ ਲਿਆ ਤੇ ਫਰਦਰ ਇਨਵੈਸਟੀਗੇਸ਼ਨ ਇਸ ਗੋਇੰਗ। ਜੋ ਸੈਕਿੰਡ ਬਲਾਈਂਡ ਮਰਡਰ ਹੈਗਾ ਉਹ ਬਕਰਾਲਾ ਪਿੰਡ ਦੇ ਹੱਥ ਦੇ ਵਿੱਚ ਇੱਕ লাশ ਮਿਲੀ ਸੀ ਸੁਖਦੇਵ ਸਿੰਘ ਉਸ ਨੂੰ ਅ ਟਿਕ 5 2024 ਅ ਤੇ ਬੇਸਡ ਔਨ ਦਾ ਇਨਫੋਰਮੇਸ਼ਨ ਉਹਦੀ ਪਤਨੀ ਦੇ ਬਿਆਨ ਦੇ ਬੇਸ ਤੇ ਅ ਚਮਕੌਰ ਸਿੰਘ ਨਾਮ ਦੇ ਵਿਅਕਤੀ ਦੇ ਖਿਲਾਫ ਇੱਕ ਪਰਚਾ ਲੱਗ ਜਿਹੜਾ ਪਾਈ ਨੇ ਲਾ ਦਿੱਤਾ ਸੀਗਾ ਬਟ ਡੂਰਿੰਗ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਚਮਕੌਰ ਸਿੰਘ ਤੇ ਜਿਹੜਾ ਵਿਤਕ ਦਾ ਆਪਸ ਵਿੱਚ ਇਨਸੀਡੈਂਟ ਡਿਸਪਿਊਟ ਸੀਗਾ ਪੈਸੇ ਆ ਇਹ ਇਹ ਵੀ ਸਾਹਮਣੇ ਆਇਆ ਕਿ ਮ੍ਰਿਤਿਕ ਨੇ ਪਹਿਲਾਂ ਵੀ ਦੋ ਤਿੰਨ ਪਰਚੇ ਜਿਹੜੇ ਹੈਗੇ ਆ ਦਰਜ ਕਰਵਾਏ ਹੋਏ ਸੀਗੇ ਵੱਖ-ਵੱਖ ਪਾਰਟੀਆਂ ਦੇ ਖਿਲਾਫ ਜਿਹੜੇ ਵੀ ਝੂਠੇ ਪਾਏ ਗਏ ਸੀਗੇ ਤਾਂ ਕੁਝ ਇਹੋ ਜਿਹੇ ਐਵੀਡੈਂਸਸ ਸਾਹਮਣੇ ਆਏ ਜਿਸ ਤੇ ਤੋਂ ਸਾਨੂੰ ਸ਼ੱਕ ਹੋਇਆ ਕਿ ਇਹ ਜਿਹੜਾ ਮਾਮਲਾ ਹੈਗਾ ਬਲਾਈਂਡ ਮਰਡਰ ਦਾ ਨਾਮ ਹੋ ਕੇ ਕੋਈ ਹੋਰ ਵੀ ਹੋ ਸਕਦਾ ਹੈ। ਤੋਂ ਟੈਕਨੀਕਲੀ ਤੇ ਧਰਮਿੰਦਰ ਰਸਟੀਗਲ ਕਰਨ ਤੇ ਪਾਇਆ ਗਿਆ ਕਿ ਜੋ ਮ੍ਰਿਤਿਕ ਹੈ ਉਹ ਪਲਾਨ ਕਰ ਰਿਹਾ ਸੀ ਕਿ 307 ਦਾ ਪਰਚਾ ਉਹ ਚੰਪੌਰ ਸਿੰਘ ਦੇ ਖਿਲਾਫ ਦਰਜ ਕਰਵਾ ਦੇ। ਉਹਦੇ ਵਾਸਤੇ ਉਹਨੇ ਇੱਕ ਵੈਪਨ ਪ੍ਰਬੋਧ ਕੀਤਾ ਸੀਗਾ ਆਪਣੇ ਕਰੀਬੀ ਸਾਥੀਆਂ ਨਾਲ ਗੱਲ ਕੀਤੀ ਪਲਾਨ ਕੀਤਾ ਕਿ ਮੈਂ ਇੱਥੇ ਜਾ ਕੇ ਐਨੀਪੀਪੂ ਮੈਂ ਇੱਕ ਡਰਾਮਾ ਕ੍ਰੀਏਟ ਕਰਾਂਗਾ ਜਿਹਦੇ ਵਾਸਤੇ ਮੈਂ ਆਪਣੇ ਆਪ ਨੂੰ ਇੰਜਰ ਕਰਾਂਗਾ ਪੂਰੇ ਵਾਸਤੇ ਉਹ ਯੂਟਿਊਬ ਵਗੈਰਾ ਤੋਂ ਚੈਨਲ ਵਗੈਰਾ ਦੇਖ ਕੇ ਕਿੱਥੇ ਇੰਜਰੀ ਕਰਕੇ ਘੱਟੋ ਘੱਟ ਜਿਹੜਾ ਲਾਈਕ ਦਾ ਲਾਸ ਨਾ ਹੋਵੇ ਪਰ ਇੰਜਰੀ ਹੋ ਜਾਵੇ ਤਾਂ ਮਿਤੀ 1 ਪੰਜ ਨੂੰ ਉਹ ਇਹ ਵੈਪਨ ਲੈ ਕੇ ਗਨ ਸ਼ਾਟ ਇੰਜਰੀ ਆਪਣੇ ਆਪ ਨੂੰ ਕਰਦਾ ਹੈ ਪਰ ਜਿੰਗੂ ਦਾ ਇੰਜਰੀ ਉਹਦੀ ਡੈਥ ਹੋ ਜਾਂਦੀ ਹੈ ਤਾਂ ਬੇਸਡ ਓਨ ਦਾ ਇਨਫੋਰਮੇਸ਼ਨ ਅਸੀਂ ਇੱਕ ਐਫਰ ਅਫੇਅਰ ਦਰਜ ਕੀਤੀ ਸੀ ਚੰਕੌਰ ਸਿੰਘ ਦੇ ਖਿਲਾਫ ਪਰ ਹੁਣ ਉਹਦੇ ਥਰੀਬੀ ਸਾਥੀ ਜੋ ਇੱਕ ਕੀ ਵਿਟਨੈਸ ਹੈਗਾ ਇਹਦੇ ਇਸ ਮੈਪ ਦੇ ਵਿੱਚ ਉਹਨੇ ਸਾਰਾ ਸਾਨੂੰ ਰਿਵੀਲ ਕੀਤਾ ਤੇ ਹੋਰ ਜਿਹੜੇ ਐਵੀਡੈਂਸ ਮਿਲੇ ਸੀਗੇ ਉਹਨਾਂ ਨੇ ਵੀ ਇਸ ਘਟਨਾ ਤੋਂ ਦੀ ਕੋਰੋਬੋਰੇਟ ਕੀਤਾ ਹੈ ਕਿ ਉਹ ਆਪਣੇ ਆਪ ਨੂੰ ਆਪਣੇ ਆਪ ਜਿਹੜੀ ਕੀਤੀ ਕਤਲਨਾ ਹੈਗੀ ਇਹ ਮਰਡਰ ਨਹੀਂ ਸੀਗਾ ਤਾਂ ਉਸ ਬੇਸ ਤੇ ਅਸੀਂ ਉਹਨੂੰ ਜਿਹੜਾ ਹੈਗਾ ਅੱਗੇ ਪਰਸੀਵ ਕਰ ਰਹੇ ਹਾਂ ਕੀ ਮੈਨੂੰ ਪਤਾ ਲੱਗਿਆ ਸੋ ਨਾਲ ਸੀ ਕੋਈ ਜਦੋਂ ਮੈਂ ਆਪਣੇ ਜਿਵੇਂ ਮੈਂ ਦੱਸਿਆ ਇੱਕ ਤਾਂ ਕੀ ਵਿਟਨੈਸ ਸੀਗਾ ਜਿਹਨੇ ਕੋਈ ਗੱਲ ਕਰਦਾ ਸੀਗਾ ਕਿ ਮੈਂ ਇਹ ਕਰਨਾ ਹੈਗਾ ਤੇ ਇੱਥੇ ਕਰਨਾ ਇਸ ਵੈਪਨ ਨਾਲ ਕਰਨਾ ਤੇ ਉਹਨੇ ਕਰਕੇ ਦਿਖਾਇਆ ਸੈਕੰਡਲੀ ਕੁਝ ਐਦਾਂ ਦੇ ਟੈਕਨੀਕਲ ਮੈਡੀਕਲ ਐਵਿਡੈਂਸਸ ਟੈਕਨੀਕਲ ਐਵਿਡੈਂਸਸ ਤੇ ਹੋਰ ਗਵਾਹ ਜਿਹੜੇ ਸਾਹਮਣੇ ਆਏ ਜਿਹੜੀਆਂ ਸਾਰੀਆਂ ਇਹ ਚੀਜ਼ ਨੂੰ ਕੋਰਪੋਰੇਟ ਕਰਦੇ ਨੇ ਇਹ ਬੇਸੀਕਾ ਕੇ ਕੇਸ ਚੇਂਜ ਕਰਾਂਗੇ ਸਾਈਡ ਕਰਨੇ ਕੀ ਇਹ ਇਹਦੇ ਵਿੱਚ ਬੇਸਿਕਲੀ ਅੱਗੇ ਪ੍ਰੋਸੀਡ ਕਰ ਰਹੇ ਆ ਜਿਹੜਾ ਚੰਪੌਰ ਸਿੰਘ ਦੇ ਖਿਲਾਫ ਜਿਹੜਾ ਬਰਚਾ ਦਰਜ ਹੋਇਆ ਉਹ ਨਹੀਂ ਬਣਦਾ ਉਹ ਕੈਨਸਲ ਬੇਸਿਕਲੀ ਇਹਨੂੰ ਕੈਨਸਲੇਸ਼ਨ ਵਾਲੀ ਡਿਫੀਨਿਟਲੀ ਨੂੰ ਲੈ ਗਏ